ਹਾਂਜੀ, ਦੇਖੋ ਭਾਨੇ ਸਿੱਧੂ ਦੇ ਪਿੰਡ ਲੋਕਾਂ ਦਾ ਇਕੱਠ। ਅੱਜ ਤਾਂ ਲੋਕਾਂ ਨੇ ਸਵਾਦ ਲਿਆਤਾ। ਆਹ ਇਕੱਠ ਦੇਖ ਕੇ ਸਰਕਾਰਾਂ, ਸੈਂਟਰ ਸਰਕਾਰਾਂ ਤੱਕ ਹਿੱਲ ਗਈਆਂ ਪੰਜਾਬੀਆਂ ਦਾ ਇਕੱਠ ਦੇਖ ਕੇ ਭਾਨੇ ਸਿੱਧੂ ਦੇ। ਇਹ ਸਾਰੇ ਭਾਨੇ ਸਿੱਧੂ ਦੇ ਹੱਕ ਵਿੱਚ ਆਏ ਆ ਇੰਨੇ ਲੋਕੀ। ਦੇਖੋ, ਹੜ੍ਹ ਆ ਗਿਆ, ਹੜ੍ਹ ਸੰਗਤਾਂ ਦਾ। ਇੱਦਾਂ ਇਕੱਠ ਹੋਣੇ ਚਾਹੀਦੇ ਨੌਜਵਾਨ ਵੀਰਾਂ ਦਾ। ਇੱਥੇ ਪਰਮਿੰਦਰ ਝੋਟੇ ਵਰਗੇ, ਸਾਰੀਆਂ ਜਥੇਬੰਦੀਆਂ, ਸਾਰੇ ਅੱਜ ਇਕੱਠੇ ਹੋਏ, ਸੁਖਪਾਲ ਖਹਿਰਾ, ਸਾਰੇ ਅੱਜ ਆਏ ਨੇ, ਇਕੱਠੇ ਹੋਏ ਨੇ। ਭਾਨੇ ਸਿੱਧੂ ਨੂੰ ਰਿਹਾ ਕਰਨ ਦੀ ਗੱਲ ਕੀਤੀ ਗਈ ਆ ਤੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਗਈ ਅੱਜ ਇੱਥੇ। ਜਗਤਾਰ ਸਿੰਘ ਹਵਾਰੇ ਦੇ ਪਿਤਾ ਜੀ ਵੀ ਇੱਥੇ ਅੱਜ ਇਸ ਰੈਲੀ ਦੇ ਵਿੱਚ ਪਹੁੰਚੇ ਨੇ। ਇਹ ਬਹੁਤ ਵੱਡਾ ਇਕੱਠ ਆ। ਇਹ ਪੰਜਾਬ ਦੇ ਸੁਨਹਿਰੀ ਇਹ ਹਿਸਟਰੀ ਅੱਖਰਾਂ ਦੇ ਵਿੱਚ ਲਿਖਿਆ ਜਾਊਗਾ। ਪੰਜਾਬ ਦੀ ਸਭ ਤੋਂ ਵੱਡਾ ਇਕੱਠ ਹੋਇਆ ਇਹ। ਲੱਖਾ ਸਿਧਾਣਾ ਵੀਰ ਵੀ ਇੱਥੇ ਪਹੁੰਚਿਆ, ਸਾਰੇ ਵੀਰਾਂ ਦਾ ਇਕੱਠ ਆ ਇਹ। ਬਹੁਤ ਵੱਡਾ ਸ਼ਾਬਾਸ਼ ਆ ਇਹਨਾਂ ਪੰਜਾਬੀਆਂ ਵੀਰਾਂ ਨੂੰ। ਇੱਦਾਂ ਹੀ ਇਕੱਠ ਹੁੰਦਾ ਰਹੇ ਤੇ ਭਾਨਾ ਸਿੱਧੂ ਜਿੰਦਾਬਾਦ। ਸਤਿ ਸ੍ਰੀ ਅਕਾਲ।